ਸੋ ਦੋਸਤੋ, ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਦੇ ਵਿੱਚ ਚਾਰ ਦਿਨ ਪਹਿਲਾਂ ਇੱਕ ਪਾਸਟਰ ਵੱਲੋਂ ਭੂਤ ਕੱਢਣ ਦੇ ਨਾਂ ਦੇ ਉੱਤੇ ਇੱਕ ਤੀਹ ਸਾਲਾ ਨੌਜਵਾਨ ਸੈਮੂਅਲ ਮਸੀਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਪਾਸਟਰ ਨੂੰ ਉਸ ਦੇ ਸਾਥੀ ਸਮੇਤ ਜਿਹੜਾ ਵਾ ਗ੍ਰਿਫਤਾਰ ਵੀ ਕਰ ਲਿਆ ਵਾ। ਅੱਜ ਦੀ ਇਸ ਖਬਰ ਦੇ ਰਾਹੀਂ ਮੈਂ ਇਸ ਪਰਿਵਾਰ ਦੇ ਆਰਥਿਕ ਹਾਲਾਤ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਸਾਈਡ ਤੇ ਦੇਖ ਸਕਦੇ ਹੋ ਕਿ ਇਹ ਪਰਿਵਾਰ ਜਿਹੜਾ ਵਾ ਇੱਕ ਬਹੁਤ ਗਰੀਬ ਪਰਿਵਾਰ ਆ ਔਰ ਇਹ ਤੀਹ ਸਾਲਾ ਮ੍ਰਿਤਕ ਨੌਜਵਾਨ ਇਕੱਲਾ ਹੀ ਇਸ ਪਰਿਵਾਰ ਦਾ ਅ, ਕਮਾਊ ਸੀਗਾ ਕਿ ਇਹੀ ਜਾ ਕੇ ਦਿਹਾੜੀ ਲਾਉਂਦਾ ਸੀਗਾ ਤੇ ਜੋ ਇਹ ਕਮਾ ਕੇ ਲਿਆਉਂਦਾ ਸੀਗਾ ਪਰਿਵਾਰ ਖਾਂਦਾ ਸੀ। ਤਿੰਨ ਬੱਚੇ ਆ, ਇੱਕ ਵਿਧਵਾ ਪਤਨੀ ਆ, ਇੱਕ ਬਜ਼ੁਰਗ ਮਾਂ ਵਾ ਔਰ ਮੰਜੇ ਦੇ ਉੱਪਰ ਬੈਠਾ ਜਿਹੜਾ ਵਾ ਇਸ ਮ੍ਰਿਤਕ ਨੌਜਵਾਨ ਦਾ ਉਹ ਪਿਤਾ ਵਾ, ਜਿਹੜਾ ਕਿ ਪਹਿਲਾਂ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ। ਜਿਸ ਦਿਨ ਦਾ ਉਸ ਨੂੰ ਆਪਣੇ ਜਵਾਨ ਤੀਹ ਸਾਲਾ ਪੁੱਤਰ ਦੀ ਮੌਤ ਬਾਰੇ ਪਤਾ ਲੱਗਾ ਵਾ, ਉਹ ਉਹਦੇ ਹਾਲਾਤ ਜਿਹੜੇ ਆ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਆ। ਸੋ ਮੇਰੀ ਸਮਾਜ ਸੇਵੀ ਸੰਸਥਾਵਾਂ ਅੱਗੇ ਅਪੀਲ ਆ ਕਿ ਅੱਗੇ ਆਓ, ਇਸ ਪਰਿਵਾਰ ਦੀ ਆਪਾਂ ਸਾਰੇ ਰਲ ਮਿਲ ਕੇ ਮਦਦ ਕਰੀਏ। ਸੰਸਥਾਵਾਂ ਦੇ ਅੱਗੇ ਮੇਰੀ ਅਪੀਲ ਆ ਕਿ ਬੱਚੇ ਜਿਹੜੇ ਆ ਕਿਤੇ ਪੜ੍ਹਾਈ ਤੋਂ ਨਾ ਵਾਂਝੇ ਰਹਿ ਜਾਣ। ਤਿੰਨ ਬੱਚੇ ਆ, ਇਹਨਾਂ ਦੀ ਪੜ੍ਹਾਈ ਔਰ ਇਸ ਪਰਿਵਾਰ ਦੇ ਆਰਥਿਕ ਹਾਲਾਤ ਜਿਹੜੇ ਆ ਉਹ ਤਸਵੀਰਾਂ ਦੇ ਵਿੱਚ ਬਿਆਨ ਹੋ ਰਹੇ ਆ। ਅ, ਸਾਰੀਆਂ ਜਥੇਬੰਦੀਆਂ ਅੱਗੇ ਮੇਰੀ ਅਪੀਲ ਆ ਕਿ ਅੱਗੇ ਆਓ, ਅਸੀਂ ਇਸ ਪਰਿਵਾਰ ਦੀ ਜਿਹੜੀ ਆ ਆਰਥਿਕ ਤੌਰ ਦੇ ਉੱਤੇ ਮਦਦ ਕਰੀਏ, ਕਿਉਂਕਿ ਹਾਲਾਤ ਜਿਹੜੇ ਆ, ਮੈਂ ਖੁਦ ਜਾ ਕੇ ਇਸ ਪਰਿਵਾਰ ਨੂੰ ਮਿਲ ਕੇ ਆਇਆ ਵਾਂ, ਜੋ ਉੱਥੋਂ ਦੇ ਹਾਲਾਤ ਆ ਮੈਂ ਜ਼ਿਆਦਾ ਬਿਆਨ ਨਹੀਂ ਕਰ ਸਕਦਾ। ਸੋ ਦੇਸ਼ ਔਰ ਦੁਨੀਆ ਦੇ ਵਿੱਚ ਸਾਰੀਆਂ ਹੀ ਸਮਾਜਿਕ ਸੇਵਾ ਸੰਸਥਾਵਾਂ ਅੱਗੇ ਮੇਰੀ ਅਪੀਲ ਆ ਕਿ ਇਸ ਅ, ਪੀੜਿਤ ਜੋ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਦਾ ਇੱਕ ਗਰੀਬ ਪਰਿਵਾਰ ਆ, ਇਸ ਵੇਲੇ ਬਹੁਤ ਪਰੇਸ਼ਾਨੀ ਦੇ ਵਿੱਚ ਵਾ, ਇਹਨਾਂ ਦੀ ਮਦਦ ਲਈ ਆਪਾਂ ਸਾਰੇ ਅੱਗੇ ਆਈਏ ਤਾਂ ਜੋ ਇਸ ਪਰਿਵਾਰ ਦਾ ਜਿਹੜਾ ਰੋਟੀ ਪਾਣੀ ਔਰ ਬੱਚਿਆਂ ਦੀ ਪੜ੍ਹਾਈ ਲਿਖਾਈ ਔਰ ਜੀਵਨ ਜਿਹੜਾ ਵਾ ਅੱਗੇ ਚੱਲ ਸਕੇ। ਧੰਨਵਾਦ।